ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਸੁਖਮਨੀ ਮਹਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮਹਿ, ਜੁਗਾਦਿ ਗੁਰੇ ਨਮਹਿ, ਸਤਿਗੁਰੇ ਨਮਹਿ, ਸ੍ਰੀ ਗੁਰਦੇਵੈ ਨਮਹਿ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸੁੰਭਰ ਏਕੈ, ਨਾਮ ਜਪਤਿ ਅਗਣਤ ਅਨੇਕੈ। ਸਿਮਰੋ ਜਾਸ ਬਿਸੁੰਭਰ ਏਕੈ, ਨਾਮ ਜਪਤਿ ਅਗਣਤ ਅਨੇਕੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ ਆਪ ਜੀ। ਅੰਮ੍ਰਿਤ ਵੇਲੇ ਦੇ ਨਿਤਨੇਮ ਉਪਰੰਤ ਪਵਿੱਤਰ ਆਸਾ ਜੀ ਕੀ ਵਾਰ ਕੇ ਸ਼ਬਦ ਕੀਰਤਨ ਸਰਵਣ ਕਰ ਰਹੇ ਸੀ। ਉਪਰੰਤ ਚੱਲ ਰਹੀ ਲੜੀਵਾਰ ਕਥਾ ਮੁਤਾਬਕ ਪਵਿੱਤਰ ਸ਼ਬਦ ਦਾ ਪਾਠ ਸਰਵਣ ਕੀਤਾ। ਲੜੀਵਾਰ ਕਥਾ ਕਰਦੇ ਹੋਏ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਤੇ ਪਹੁੰਚੇ ਹਾਂ, ਜਿਸ ਦੇ ਸ਼ਲੋਕ ਦੀ ਅਤੇ ਉਥਾਨਕਾ ਦੀ ਵਿਚਾਰ ਆਪਾਂ ਪਿਛਲੀ ਵੀਡੀਓ ਵਿੱਚ, ਪਿਛਲੇ ਦੀਵਾਨਾਂ ਵਿੱਚ ਸਰਵਣ ਕੀਤਾ ਸੀ। ਆਓ ਅੱਗੇ ਅਸ਼ਟਪਦੀ ਆਰੰਭ ਹੁੰਦੀ ਆ। ਅਸ਼ਟਪਦੀ ਦਾ ਮਤਲਬ ਹੈ ਅੱਠ ਪੌੜੀਆਂ ਦਾ ਇੱਕ ਸ਼ਬਦ, ਅੱਠ ਪਦਿਆਂ ਦਾ ਇੱਕ ਸ਼ਬਦ। ਪਹਿਲਾ ਪਦਾ ਆਓ ਆਰੰਭ ਕਰੀਏ। ਉਸ ਤੋਂ ਪਹਿਲਾਂ ਦਾਸ ਦੀਆਂ ਅਤੇ ਆਪਣੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸ਼ਟਪਦੀ।
ਸਿਮਰੋ ਸਿਮਰ ਸਿਮਰ ਸੁਖ ਪਾਵੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਛਤਰ ਚਬਰ ਤਖਤ ਦੇ ਮਾਲਕ, ਜੀਵਾਂ ਨੂੰ ਆਤਮਿਕ ਸੁੱਖ ਦੇਣ ਵਾਲੇ ਇਹ ਪਵਿੱਤਰ ਬਾਣੀ ਦੀ ਆਰੰਭਤਾ ਕਰਦੇ ਹਨ, ਜੋ ਸੁੱਖਾਂ ਦਾ ਘਰ ਹੈ, ਸੁੱਖਾਂ ਦੀ ਮਣੀ ਹੈ, ਸੁੱਖ ਦੇਣ ਵਾਲੀ ਹੈ। ਬਖਸ਼ਿਸ਼ ਕਰਦੇ ਹਨ, ਆਓ ਭਾਈ ਸਿੱਖੋ, ਉਸ ਪਰਮੇਸ਼ਰ ਦੇ ਨਾਮ ਨੂੰ ਸਿਮਰਨਾ ਕਰੋ। ਸਿਮਰੋ ਸਿਮਰ ਸਿਮਰ, ਤਨ ਕਰਕੇ ਅਤੇ ਮਨ ਕਰਕੇ ਵੀ ਉਸ ਪਰਮੇਸ਼ਰ ਦਾ ਸਿਮਰਨ ਕਰੋ। ਕਲ ਕਲੇਸ਼ ਤਨ ਮਾਹੇ ਮਿਟਾਵੋ। ਇਹਦੇ ਨਾਲ ਕੀ ਹੋਵੇਗਾ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਤੁਹਾਨੂੰ ਆਤਮਿਕ ਸੁੱਖ ਪ੍ਰਾਪਤ ਹੋਣਗੇ। ਔਰ ਜੋ ਜੀਵਨ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਦੁੱਖ, ਕਲੇਸ਼ ਆਦਿ ਹੁੰਦੇ ਹਨ, ਉਹਨਾਂ ਦਾ ਖਾਤਮਾ ਇਸ ਬਾਣੀ ਨੇ ਕਰਨਾ ਹੈ। ਸਾਇੰਟੀਫਿਕ ਹੈ, ਲੌਜਿਕ ਹੈ। ਜਿਸ ਤਰ੍ਹਾਂ ਗੁਰੂ ਪਿਆਰਿਓ ਲੋਹੇ ਨੂੰ ਲੋਹਾ ਕੱਟਦਾ ਹੈ, ਇਸੇ ਤਰ੍ਹਾਂ ਸ਼ਬਦ ਨੂੰ ਸ਼ਬਦ ਕੱਟਦਾ ਹੈ। ਮਾੜੇ ਸ਼ਬਦਾਂ ਨੂੰ ਚੰਗਾ ਸ਼ਬਦ ਕੱਟ ਕੇ ਖਤਮ ਕਰ ਦਿੰਦਾ ਹੈ। ਆਪਾਂ ਸਾਰੇ ਸ਼ਬਦ ਹਾਂ, ਪਰਮੇਸ਼ਰ ਵੀ ਸ਼ਬਦ ਸਰੂਪ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ ਔਰ ਗੁਰਬਾਣੀ ਵੀ ਸ਼ਬਦ ਹੈ, ਗੁਰੂ ਦੇ ਬਚਨ ਵੀ ਸ਼ਬਦ ਹਨ। ਦਸਵੇਂ ਪਾਤਸ਼ਾਹ ਜੀ ਕਹਿੰਦੇ, ਮੈਂ ਵੀ ਸ਼ਬਦ ਹਾਂ, ਮੇਰਾ ਰੂਪ ਗ੍ਰੰਥ ਜੀ ਜਾਣ, ਇਸ ਮੈਂ ਭੇਦ ਨ ਰੰਚਕ ਮਾਨ। ਜੋ ਮੁਝ ਬਚਨ ਕਰਨ ਕੀ ਚਾਹੇ, ਗ੍ਰੰਥ ਵਿਚਾਰ ਸੁਣੋ ਚਿਤ ਲਾਏ। ਸੋ ਸ਼ਬਦ ਕਿਵੇਂ ਸ਼ਬਦ ਨੂੰ ਕੱਟਦਾ ਹੈ? ਜਿਸ ਤਰ੍ਹਾਂ ਅਸੀਂ ਕਿਸੇ ਨੂੰ ਮੰਦਾ ਬੋਲੀਏ ਤੇ ਉਸ ਦੇ ਅੰਦਰ ਦੁੱਖ ਪੈਦਾ ਹੋ ਜਾਂਦਾ ਹੈ। ਕਿਸੇ ਨੂੰ ਕੋਈ ਗਾਲੀ ਗਲੋਚ ਕਰਦਾ ਹੈ, ਉਹ ਦੁਖੀ ਹੋ ਕੇ ਅੱਗੋਂ ਉਸ ਦਾ ਜਵਾਬ ਉਸੇ ਰੂਪ 'ਚ ਦਿੰਦਾ ਹੈ। ਇਸੇ ਤਰ੍ਹਾਂ ਹੀ ਜੇ ਕੋਈ ਕਿਸੇ ਦਾ ਸਤਿਕਾਰ ਕਰਦਾ, ਪਿਆਰ ਕਰਦਾ, ਪ੍ਰੇਮ ਕਰਦਾ ਤੇ ਅੱਗੋਂ ਉਸ ਨੂੰ ਸਤਿਕਾਰ ਪਿਆਰ ਮਿਲਦਾ ਹੈ। ਇਹ ਸਾਇੰਟੀਫਿਕ ਲੌਜਿਕ ਵਿਚਾਰਾਂ ਮੇਰੇ ਪ੍ਰੀਤਮ ਦੀਆਂ। ਜਿਸ ਤਰ੍ਹਾਂ ਉਹਨਾਂ ਦਾ ਇੱਕ ਸਾਨੂੰ ਹੁਕਮ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਤੁਸੀਂ ਕਦੇ ਕਿਸੇ ਦਾ ਬੁਰਾ ਨਾ ਸੋਚੋ, ਤੁਹਾਡਾ ਕਦੇ ਵੀ ਬੁਰਾ ਨਹੀਂ ਹੋ ਸਕਦਾ। ਸੋ ਇਸ ਕਰਕੇ ਪ੍ਰਭੂ ਦਾ ਸਿਮਰਨ ਜਿਹੜਾ ਹੈ, ਇਹ ਸਾਡੀ ਆਤਮਾ ਨੂੰ ਆਤਮਿਕ ਸੁੱਖ ਦੇਣ ਵਾਲਾ ਹੈ। ਸਿਮਰ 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 ਸੁਖ ਪਾਵੋ, ਆਪ ਜਪੋ ਅਵਰਹਿ ਨਾਮ ਜਪਾਵੋ। ਇਸ ਦਾ ਕੀ ਫਾਇਦਾ ਹੋਵੇਗਾ? ਆਪ ਜਪਾਂਗੇ ਤੇ ਹੋਰਾਂ ਨੂੰ ਜਪਾਵਾਂਗੇ। ਇਹ ਬਾਣੀ ਸਭ ਨੂੰ ਸੁੱਖ ਦੇਣ ਵਾਲੀ ਹੈ। ਜਿਵੇਂ ਕਿਸੇ ਬਲਬ ਦੀ ਲਾਈਟ ਜਿੱਥੋਂ ਤੱਕ ਜਾਂਦੀ ਹੈ ਉੱਥੋਂ ਤੱਕ ਪ੍ਰਕਾਸ਼ ਕਰਦੀ ਹੈ। ਇਸੇ ਤਰ੍ਹਾਂ ਹੀ ਇਹ ਬਾਣੀ ਜੋ ਸ਼ਬਦ ਸਰੂਪ ਹੈ, ਇਸ ਬਾਣੀ ਦੀ ਆਵਾਜ਼ ਵੀ ਜਿੱਥੋਂ ਤੱਕ ਜਾਂਦੀ ਹੈ ਉੱਥੋਂ ਤੱਕ ਸੁੱਖ ਵਰਤਾਉਂਦੀ ਹੈ। ਪ੍ਰੀਤਮ ਦਾ ਬਚਨ ਹੈ ਨਾ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸ਼ਰਨਾਈ, ਸਦਾ ਸਦਾ ਬਲਿਹਾਰੇ। ਮਹਿਮਾ ਸਾਧੂ ਸੰਗ ਕੀ ਸੁਣੀਐ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਸਿੰਘ ਬਿਲਾਈ ਹੋਇ ਗਇਓ ਤ੍ਰਿਣ ਮੇਲ ਦਖੀਤਾ। ਸਿੰਘ ਦਾ ਮਤਲਬ ਇੱਥੇ ਹੰਕਾਰ ਜਾਂ ਕ੍ਰੋਧ, ਬਿਲਾਈ ਦਾ ਮਤਲਬ ਨਿਮਰਤਾ, ਬਿਲਾ ਗਿਆ, ਖਤਮ ਹੋ ਗਿਆ। ਬਿਲਾਈ ਦਾ ਮਤਲਬ ਖਤਮ ਹੋ ਜਾਣਾ। ਜਿਹੜਾ ਸਾਡੇ ਅੰਦਰ ਸ਼ੇਰ ਵਰਗਾ ਕ੍ਰੋਧ ਹੰਕਾਰ ਸੀ ਭਿਆਨਕ, ਉਹ ਸਤਸੰਗ ਕਰਿਆ ਖਤਮ ਹੋ ਗਿਆ। ਖੈਰ ਅੱਗੇ ਚੱਲੀਏ। ਪ੍ਰੀਤਮ ਜੀ ਕਹਿੰਦੇ ਹਨ, ਕਲ ਕਲੇਸ਼ ਤਨ ਮਾਹੇ ਮਿਟਾਵੋ। ਉਸ ਨੂੰ ਜਪਣ ਕਰਕੇ ਸਾਡੇ ਆਤਮਿਕ ਸਰੀਰ ਦੇ ਔਰ ਆਤਮਾ ਦੇ ਸਾਰੇ ਕਲੇਸ਼, ਦੁੱਖ, ਅਵਿਦਿਆ, ਅਗਿਆਨਤਾ ਆਦਿ ਆਦਿ, ਡਰ ਜਿਹੜਾ ਹੈ, ਭਉ ਜਿਹੜਾ ਹੈ, ਪੰਜ ਪ੍ਰਕਾਰ ਦੇ ਗੁਰੂ ਪਿਆਰਿਓ ਇਹ ਕਲੇਸ਼ ਰਾਗ ਦਵੈਸ਼ ਤੋਂ ਪੈਦਾ ਹੋਣ ਵਾਲੇ। ਰਾਗ ਮਤਲਬ ਮੋਹ ਤੋਂ ਪੈਦਾ ਹੋਣ ਵਾਲੇ, ਦਵੈਸ਼ ਮਤਲਬ ਈਰਖਾ ਤੋਂ ਪੈਦਾ ਹੋਣ ਵਾਲੇ, ਅਵਿਦਿਆ ਮਤਲਬ ਅਗਿਆਨਤਾ ਤੋਂ ਪੈਦਾ ਹੋਣ ਵਾਲੇ, ਅਸਮਤਾ ਭਾਵ ਊਚ ਨੀਚ ਨੂੰ ਜਾਣ ਕੇ ਉਸ ਤੋਂ ਪੈਦਾ ਹੋਣ ਵਾਲੇ ਤੇ ਅਭਿਨਵੇਸ਼ ਭਾਵ ਡਰ ਦੇ ਕਾਰਨ ਪੈਦਾ ਹੋਣ ਵਾਲੇ ਦੁੱਖ। ਇਹਨਾਂ ਸਾਰਿਆਂ ਹੀ ਦੁੱਖਾਂ ਦਾ ਖਾਤਮਾ ਜਿਹੜਾ ਹੈ ਉਹ ਪਰਮੇਸ਼ਰ ਦੇ ਸਿਮਰਨ ਕਰਕੇ ਹੁੰਦਾ, ਕਿਉਂਕਿ ਪਰਮੇਸ਼ਰ ਨਿਰਭਉ ਤੇ ਨਿਰਵੈਰ ਹੈ। ਜਦ ਜੀਵ ਵੀ ਉਸ ਦਾ ਸਿਮਰਨ ਕਰੇਗਾ, ਇਹ ਵੀ ਨਿਰਭਉ ਤੇ ਨਿਰਵੈਰ ਹੋ ਜਾਂਦਾ। ਫਿਰ ਅੱਗੇ ਸਵਾਲ ਪੈਦਾ ਹੋ ਗਿਆ ਕਿ ਸਿਮਰੀਏ ਕਿਸ ਨੂੰ? ਪਹਿਲਾਂ ਗੱਲ ਚੱਲੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਤਾਂ ਇਹ ਇੱਕ ਆਵਾਜ਼ ਸੁਣ ਕੇ ਗੁਰੂ ਦੀ ਸਿੱਖ ਦੇ ਅੰਦਰ ਸਵਾਲ ਪੈਦਾ ਹੋ ਗਿਆ, ਮਹਾਰਾਜ ਕਿਹਨੂੰ ਸਿਮਰੀਏ? ਕਿਉਂਕਿ ਦੁਨੀਆ ਸਿਮਰਨ ਦਾ ਮਤਲਬ ਹੁੰਦਾ ਯਾਦ ਕਰਨਾ। ਇਹ ਸੰਸਕ੍ਰਿਤ ਦਾ ਬਚਨ ਹੈ, ਸਿਮਰੋ ਸਾਡਾ ਹੈ ਚੇਤਨਾ, ਯਾਦ ਕਰਨਾ। ਔਰ ਗੁਰੂ ਪਿਆਰੋ, ਜਿਸ ਤਰ੍ਹਾਂ ਕੋਈ ਇਸਤਰੀ ਵਿਦੇਸ਼ ਗਏ ਪਤੀ ਨੂੰ ਸਿਮਰਦੀ ਹੈ, ਉਹ ਵੀ ਸਿਮਰਨ ਹੈ। ਮਾਂ ਆਪਣੇ ਪੁੱਤ ਨੂੰ ਯਾਦ ਕਰਦੀ ਹੈ, ਉਹ ਵੀ ਸਿਮਰਨ ਹੈ। ਔਰ ਹਿੰਦੂ ਮਤ ਵਿੱਚ 33 ਕਰੋੜ ਦੇਵੀ ਦੇਵਤਿਆਂ ਨੂੰ ਸਿਮਰਿਆ ਜਾਂਦਾ ਹੈ, ਉਹਨੂੰ ਵੀ ਸਿਮਰਨ ਕਹਿੰਦੇ ਆ। ਇਸ ਕਰਕੇ ਸਤਿਗੁਰੂ ਪਾਤਸ਼ਾਹ ਨੇ ਗੱਲ ਨੂੰ ਕਲੀਅਰ ਕਰਨ ਵਾਸਤੇ ਅੱਗੇ ਕਹਿ ਦਿੱਤਾ, ਸਿਮਰੋ ਜਾਸ।
ਜਾਸ ਮਤਲਬ ਉਸ ਨੂੰ ਸਿਮਰਨਾ ਕਰੋ। ਬਿਸੰਭਰ ਏਕੈ, ਜਿਸ ਕੱਲੇ ਨੇ ਸਾਰੇ ਵਿਸ਼ਵ ਨੂੰ ਭਰਿਆ ਹੋਇਆ ਹੈ। ਭਾਵ ਜੋ ਜਿਮੀ ਅਸਮਾਨ ਕੈ ਸਮਸਤ ਵੀਚ ਇੱਕ ਜੋਤ ਹੈ, ਨਾ ਬਾਧ ਹੈ, ਨਾ ਘਾਟ ਹੈ, ਨਾ ਘਾਟ ਬਾਧ ਹੋਤ ਹੈ। ਉਹ ਪਰਮੇਸ਼ਰ ਜਿਸ ਨੇ ਸਾਰੇ ਵਿਸ਼ਵ ਨੂੰ ਭਰਿਆ ਹੋਇਆ ਹੈ, ਅਸੀਂ ਉਸ ਨੂੰ ਸਿਮਰਨਾ ਹੈ। ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਣਤ ਅਨੇਕੈ। ਉਹ ਪਰਮੇਸ਼ਰ ਜਿਸ ਦੇ ਬੇਅੰਤ ਨਾਮ ਔਰ ਜਪਣ ਵਾਲੇ ਵੀ ਬੇਅੰਤ ਹਨ। ਜਿਸ ਤਰ੍ਹਾਂ ਸੋਦਰ ਦੀ ਪੌੜੀ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਐ, ਅਖੀਰ ਤੇ ਜਾ ਕੇ, ਹੋਰ ਕੇਤੇ ਤੁਧਨੋ ਗਾਵਣ ਸੇ ਮੈਂ ਚਿੱਤ ਨ ਆਵਣ, ਨਾਨਕ ਕਿਆ ਵਿਚਾਰੇ। ਤਾਂ ਉਸ ਨੂੰ ਸਾਰੀ ਸ੍ਰਿਸ਼ਟੀ ਗਾਉਂਦੀ ਦਿਖਾ ਦਿੱਤਾ ਪਾਤਸ਼ਾਹ ਨੇ ਸੋਦਰ ਦੀ ਪੌੜੀ ਵਿੱਚ। ਅਖੀਰ ਤੇ ਕਹਿੰਦੇ, ਕੁਝ ਐਸੇ ਵੀ ਹੋਣਗੇ ਜਿਹੜੇ ਕਿ ਮੇਰੇ ਨਿਗਾਹ ਤੋਂ, ਮੇਰੇ ਧਿਆਨ ਤੋਂ ਪਰੇ ਹਨ, ਜਿਨ੍ਹਾਂ ਨੂੰ ਮੈਂ ਦੇਖਿਆ ਨਹੀਂ। ਜਿੰਨੇ ਕੁ ਮੈਂ ਦੇਖੇ, ਓਨੇ ਕੁ ਤੁਹਾਨੂੰ ਦੱਸ ਦਿੱਤਾ ਹੈ। ਗਾਵਣ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਇਹ ਸੋਦਰ ਦੀ ਪੌੜੀ ਜਿਸ ਦਾ ਰਾਗ ਆਸਾ ਹੈ, ਆਸਾ ਰਾਗ ਦੇ ਵਿੱਚ ਇੱਕ ਵਾਰੀ, ਦੂਜੀ ਵਾਰ ਜਪਜੀ ਸਾਹਿਬ ਤੇ ਤੀਜੀ ਵਾਰ ਰਹਿਰਾਸ ਸਾਹਿਬ ਦੇ ਵਿੱਚ ਇਹ ਪੌੜੀ ਉਚਾਰਨ ਕੀਤੀ ਹੈ। ਖੈਰ, ਸਵਾਲ ਪੈਦਾ ਹੋਇਆ, ਕਿਹਨੂੰ ਸਿਮਰੀਏ? ਸਤਿਗੁਰ ਕਹਿੰਦੇ, ਉਹਨੂੰ ਸਿਮਰੋ ਜਿਹੜਾ ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ। ਜਦ ਗੱਲ ਕਲੀਅਰ ਹੋ ਗਈ ਤਾਂ ਪਤਾ ਲੱਗਿਆ ਬਾਕੀ ਸਭ ਛੱਡ ਕੇ ਕੇਵਲ ਇੱਕ ਪਰਮੇਸ਼ਰ ਹੈ, ਅਕਾਲ ਪੁਰਖ ਹੈ, ਜੋ ਸਾਰੇ ਜਰੇ ਜਰੇ ਵਿੱਚ ਸਮਾਇਆ ਹੋਇਆ ਹੈ, ਜਿਸ ਨੂੰ ਸਾਰੀ ਦੁਨੀਆ ਹੀ ਯਾਦ ਕਰਦੀ ਹੈ। ਕਈ ਤਾਂ ਜਾਣ ਬੁੱਝ ਕੇ, ਭਾਵ ਸਮਝ ਕੇ ਯਾਦ ਕਰਦੇ ਆ, ਕਈ ਬਿਨਾਂ ਜਾਣਿਆਂ ਵੀ ਉਹਨੂੰ ਯਾਦ ਕਰਦੇ ਆ। ਜਿਵੇਂ ਕੋਈ ਮਨੁੱਖ ਹੈ ਜਿਹੜਾ, ਪਸ਼ੂ ਹੈ, ਪੰਛੀ ਹੈ, ਇਹ ਸਾਰੇ ਹੀ ਆਪਣੇ ਸਵਾਸ ਨੂੰ ਪਿਆਰ ਕਰਦੇ ਹੈ। ਇਹਨਾਂ ਸਵਾਸਾਂ ਦੇ ਵਿੱਚੋਂ ਰਮਿਆ ਹੋਇਆ ਹੈ, ਤਾਂ ਇਹਦਾ ਮਤਲਬ ਉਸ ਨੂੰ ਹੀ ਯਾਦ ਕਰਦੇ ਆ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਨਾਮ ਜਪਤ ਅਗਣਤ ਅਨੇਕੈ, ਜਿਸ ਦੇ ਅਣਗਿਣਤ ਨਾਮ ਹਨ, ਉਹਨਾਂ ਨੂੰ ਜਪਣ ਵਾਲੇ ਵੀ ਅਣਗਿਣਤ ਹਨ। ਜਿਵੇਂ ਇੱਕ ਵਾਰ ਦੀ ਵਾਰਤਾ ਹੈ ਕਿ ਸ਼ੇਸ਼ ਨਾਗ ਪਰਮੇਸ਼ਰ ਨੂੰ ਕਹਿਣ ਲੱਗਿਆ, ਮਹਾਰਾਜ, ਮੈਨੂੰ ਛੁੱਟੀਆਂ ਬਖਸ਼ੋ। ਪਰਮੇਸ਼ਰ ਕਹਿਣ ਲੱਗਿਆ, ਕੋਈ ਨਹੀਂ, ਛੁੱਟੀਆਂ ਤੈਨੂੰ ਦੇ ਦਿਆਂਗੇ, ਪਹਿਲਾਂ ਤੂੰ ਮੇਰੇ ਨਾਮ ਤਾਂ ਸਾਰੇ ਗਿਣ ਦੇ।
ਹੁਣ ਸ਼ੇਸ਼ ਨਾਗ ਨੂੰ ਮਾਨ ਹੋ ਗਿਆ, ਕਹਿੰਦਾ ਮੇਰੇ 1000 ਮੂੰਹ ਹੈ, 2000 ਜੀਭ ਹੈ, ਇਹ ਤਾਂ ਗੱਲ ਹੀ ਕੁਛ ਹੀ ਨਹੀਂ। ਇਸ ਬਚਨ ਵਿੱਚ ਬੱਝ ਗਿਆ। ਹੁਣ ਜਦੋਂ ਨਾਮ ਗਿਣਨ ਲੱਗਿਆ ਤਾਂ ਹਜੇ ਤੱਕ ਕਹਿੰਦੇ ਉਹਦੇ ਕੋਲੋਂ ਸਾਰੇ ਨਾਮ ਨਹੀਂ ਗਿਣੇ ਗਏ। ਐਸਾ ਪਰਮੇਸ਼ਰ ਹੈ, ਆਓ ਆਪਾਂ ਉਹਦਾ ਸਿਮਰਨ ਕਰਨਾ ਹੈ। ਪ੍ਰੀਤਮ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਨਾਮ ਜਪਦਿਆ ਗਣਤ ਅਨੇਕੈ, ਵੇਦ ਪੁਰਾਣ ਸਿਮਰਤ ਸੁਧ ਆਖਰ। ਸੁਧ ਆਖਰ ਭਾਵ ਜੋ ਸ਼ੁੱਧ ਸ਼ਬਦ ਹੈ। ਸੁਧ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੈ ਜੋ ਸਾਨੂੰ ਵੀ ਸੁੱਧ ਕਰਨ ਵਾਲਾ ਹੈ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤਿ ਮਲੀਨ ਹੱਛਾ ਨਾ ਹੋਏਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਤੋ ਇਸ ਸਰੀਰ ਰੂਪੀ ਭਾਂਡੇ ਨੂੰ ਸ਼ੁੱਧ ਕੀਤਾ ਜਾ ਸਕਦਾ ਹੈ ਪਰਮੇਸ਼ਰ ਦੇ ਨਾਮ ਨਾਲ, ਜੋ ਕੇਵਲ ਤੇ ਕੇਵਲ ਪਰਮੇਸ਼ਰ ਦਾ ਨਾਮ ਹੀ ਇੱਕ ਸ਼ੁੱਧ ਅੱਖਰ ਹੈ ਜਿਸ ਨੂੰ ਜਪਿਆ ਜਾ ਸਕਦਾ ਹੈ। ਮੇਰੇ ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ, ਉਹ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਜਿਸ ਦਾ ਸ਼ੁੱਧ ਨਾਮ ਜੋ ਜੀਵਾਂ ਨੂੰ ਸ਼ੁੱਧ ਕਰਨ ਵਾਲਾ ਹੈ। ਕਹਿੰਦੇ ਇੱਕ ਵਾਰ ਦੇਵਤਿਆਂ ਨੇ ਸ਼ਿਵ ਜੀ ਨੂੰ ਕਿਹਾ ਕਿ ਸਾਨੂੰ ਇਹ ਸਿਮਰਤੀਆਂ ਵੰਡ ਕੇ ਦਿਓ, ਤਾਂ ਉਹਨਾਂ ਨੇ ਉਹ ਸਿਮਰਤੀਆਂ ਵੰਡਣੀਆਂ ਸ਼ੁਰੂ ਕੀਤੀਆਂ। ਔਰ ਪਰ ਅਖੀਰ ਤੇ ਕਹਿੰਦੇ ਰਾਰਾ ਤੇ ਮੰਮਾ ਇਹ ਦੋ ਅੱਖਰ ਸ਼ਿਵ ਨੇ ਰੱਖ ਲਏ। ਉਹ ਕਹਿਣ ਲੱਗਿਆ ਵੀ ਇਹ ਕਿਉਂ ਨਹੀਂ ਵੰਡੇ? ਕਹਿੰਦੇ ਇਹ ਵੰਡੇ ਨਹੀਂ ਜਾਂਦੇ, ਤੁਸੀਂ ਤਿੰਨ ਹੋ, ਇਹ ਦੋ ਹੈ, ਇਹ ਵੰਡੇ ਨਹੀਂ ਜਾ ਸਕਦੇ, ਰੱਬ ਨੂੰ ਵੰਡਿਆ ਨਹੀਂ ਜਾ ਸਕਦਾ। ਆਲ ਵਰਲਡ ਦੇ ਦੁਨੀਆ ਰੱਬ ਦੇ ਨਾਮ ਲੈਂਦੇ ਆ, ਭਾਵੇਂ ਪਰਮੇਸ਼ਰ ਦੇ ਬੇਅੰਤ ਨਾਮ ਹਨ, ਪਰ ਅਖੀਰ ਸਾਰੇ ਇੱਕੋ ਹਸਤੀ ਦੇ ਨਾਮ ਹੈ, ਉਹਨੂੰ ਕਿਵੇਂ ਵੰਡੀਏ? ਤਾਂ ਤੇ ਰਾਮ ਸ਼ਬਦ ਕਹਿੰਦੇ ਸ਼ਿਵ ਨੇ ਆਪਣੇ ਲਈ ਰੱਖ ਲਿਆ, ਕਹਿੰਦਾ ਇਹਨੂੰ ਮੈਂ ਰੱਖਾਂਗਾ। ਉਸ ਸ਼ਬਦ ਦੇ ਸਿਮਰਨ ਕਰਕੇ ਹੀ ਕਹਿੰਦੇ ਉਹ ਸ਼ਿਵ ਦੇ ਉੱਪਰ ਜ਼ਹਿਰ ਦਾ ਅਸਰ ਨਹੀਂ ਹੋਇਆ। ਐਸੀ ਗੱਲ ਨਹੀਂ ਹੈ, ਹੋਰ ਵੀ ਬਹੁਤ ਉਦਾਹਰਨ ਹੈ। ਜਿਸ ਪਰਮੇਸ਼ਰ ਦਾ ਨਾਮ ਮੀਰਾ ਬਾਈ ਨੇ ਜਪਿਆ, ਉਸ ਦੇ ਉੱਤੇ ਵੀ ਜ਼ਹਿਰ ਦਾ ਅਸਰ ਨਹੀਂ ਹੋਇਆ। ਜਿਸ ਪਰਮੇਸ਼ਰ ਦਾ ਨਾਮ ਪ੍ਰਹਿਲਾਦ ਨੇ ਜਪਿਆ, ਉਸ ਦੇ ਆਸੇ-ਪਾਸੇ ਬੇਅੰਤ ਜ਼ਹਿਰੀਲੇ ਸੱਪ ਛੱਡ ਦਿੱਤੇ। ਉਹਨਾਂ ਸੱਪਾਂ ਨੇ ਪ੍ਰਹਿਲਾਦ ਨੂੰ ਕੱਟਿਆ ਨਹੀਂ, ਡੰਗਿਆ ਨਹੀਂ, ਬਲਕਿ ਉਹਦੇ ਨਾਲ ਖੇਡਣ ਲੱਗ ਪਏ। ਰਾਮ ਦਾ ਨਾਮ ਹੀ ਐਸਾ ਹੈ, ਪਰਮੇਸ਼ਰ ਦਾ ਨਾਮ ਹੀ ਐਸਾ ਹੈ।
ਅੱਗ ਦੇ ਵਿੱਚ ਬਿਠਾ ਕੇ ਅੱਗ ਲਾ ਦਿੱਤੀ ਆ, ਅੱਗ ਨੇ ਸਾੜਿਆ ਨਹੀਂ, ਪਾਣੀ ਨੇ ਡੋਬਿਆ ਨਹੀਂ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੋਬੈ, ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੇ। ਤਾਂ ਤੇ ਉਹ ਰਾਮ ਦਾ ਨਾਮ ਜਿਹੜਾ ਸ਼ੁੱਧ ਹੈ, ਜਿਸ ਨੂੰ ਸੋਧ ਸੋਧ ਕੇ, ਭਾਵ ਜਪ ਜਪ ਕੇ ਉਸ ਪਰਮੇਸ਼ਰ ਦੇ ਵਿੱਚ ਮਿਲਿਆ ਜਾ ਸਕਦਾ ਹੈ। ਆਓ ਉਸ ਪਰਮੇਸ਼ਰ ਦਾ ਨਾਮ ਜਪੀਏ। ਵੇਦ ਪੁਰਾਣ ਸਿਮਰਤ ਸੁਧ ਆਖਰ, ਉਹ ਸੁੱਧ ਅੱਖਰ ਸਾਰਿਆਂ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਹੈ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਨਾਮ ਨਿਧਾਨ ਅਪਾਰ ਭਗਤਾ ਮਨ ਵਸੈ। ਉਹ ਨਾਮ ਦਾ ਖਜ਼ਾਨਾ ਜਿਹੜਾ ਹੈ ਪਰਮੇਸ਼ਰ ਦੇ ਪਿਆਰਿਆਂ ਦੇ ਹਿਰਦੇ ਵਿੱਚ ਵਸਦਾ ਹੈ। ਵੇਦ ਪੁਰਾਣ ਸਿਮਰਤ ਸੁਧ ਆਖਰ, ਆਓ ਉਹ ਸ਼ੁੱਧ ਅੱਖਰ ਨੂੰ ਜਪਣਾ ਕਰੀਏ। ਕਿਣਕਾ ਏਕ ਜੇ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਇਸੇ ਤਰ੍ਹਾਂ ਹੀ ਮੇਰੇ ਪ੍ਰੀਤਮ ਜੀ ਬਖਸ਼ਿਸ਼ ਕਰਦੇ ਨੇ, ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾਂ। ਇਸੇ ਤਰ੍ਹਾਂ ਇੱਕ ਹੋਰ ਬਚਨ ਹੈ ਜਿਹਦੇ ਵਿੱਚ ਪ੍ਰੀਤਮ ਬਖਸ਼ਿਸ਼ ਕਰਦੇ ਹਨ ਕਿ ਪੜ ਪੜ ਗੱਡੇ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ, ਪੜੀਐ ਜੇਤੇ ਵਰਸ ਵਰਸ, ਪੜੀਐ ਜੇਤੇ ਮਾਸ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਨਾ ਝਾਖ। ਉਹ ਇੱਕ ਗੱਲ ਹੈ ਗੁਰੂ ਪਿਆਰੋ ਪਰਮੇਸ਼ਰ ਦਾ ਨਾਮ। ਕੀਨੇ ਰਾਮ ਨਾਮ ਇੱਕ ਅੱਖਰ। ਉਹ ਇੱਕ ਅੱਖਰ ਮਤਲਬ ਪਰਮੇਸ਼ਰ ਦਾ ਨਾਮ ਜਿਨ੍ਹਾਂ ਨੇ ਜਪਣਾ ਕੀਤਾ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਸੋਈ ਭਾਵ ਆਤਮਾ, ਉਹਨਾਂ ਦੀ ਆਤਮਾ, ਉਹਨਾਂ ਦੀ ਸੁਰਤ, ਉਹਨਾਂ ਦਾ ਜੀਵਨ ਪਵਿੱਤਰ ਹੋ ਜਾਂਦਾ, ਨਿਰਮਲ ਹੋ ਜਾਂਦਾ, ਜਿਨ੍ਹਾਂ ਨੇ ਉਸ ਨਾਮ ਨੂੰ ਜਪਣਾ ਕੀਤਾ। ਕਿਣਕਾ ਏਕ ਜਿਸ ਜੀ ਵਸਾਵੈ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਉਹ ਨਾਮ ਦਾ ਕਿਣਕਾ ਵਸ ਜਾਂਦਾ ਹੈ, ਤਾ ਕੀ ਮਹਿਮਾ ਗਣੀ ਨਾ ਆਵੈ, ਉਹ ਵੀ ਪਰਮੇਸ਼ਰ ਦਾ ਰੂਪ ਹੋ ਜਾਂਦੇ ਆ। ਪ੍ਰੀਤਮ ਦਾ ਬਚਨ ਹੈ, ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਉਹ ਪਰਿਪੂਰਨ ਪਰਮੇਸ਼ਰ ਪਰਮਾਤਮਾ ਜੋ ਹੈ, ਉਹ ਸਾਰਿਆਂ ਦੇ ਵਿੱਚ ਵਸਦਾ ਹੈ। ਇਸ ਕਰਕੇ ਆਓ ਉਸ ਦੇ ਨਾਲ ਜੁੜਨਾ ਕਰੀਏ, ਆਪਾਂ ਉਸ ਦਾ ਸਿਮਰਨ ਕਰੀਏ, ਜਿਹਦੀ ਵਡਿਆਈ ਨੂੰ ਸ਼ੇਸ਼ਨਾਗ ਵਰਗੇ ਔਰ ਗੁਰੂ ਪਿਆਰਿਓ ਹਨੂਮਾਨ ਵਰਗੇ ਤੇ ਹੋਰ ਅਨੇਕਾਂ ਪਰਮੇਸ਼ਰ ਦੇ ਪਿਆਰੇ ਪੂਰੀ ਨਹੀਂ ਕਰ ਸਕੇ।
ਅੰਤ ਕੋ ਚਾਹਣ ਜੋ ਗਏ ਸੇ ਆਏ, ਅੰਤ ਗਵਾਏ, ਪਰਮੇਸ਼ਰ ਦਾ ਅੰਤ ਨਹੀਂ ਪਾ ਸਕੇ। ਜਿਹੜੇ ਅੰਤ ਪਾਉਣ ਨੂੰ ਚੱਲੇ, ਉਹ ਖੁਦ ਅੰਤ ਹੋ ਗਿਆ ਉਹਨਾਂ ਦਾ ਜਾਂ ਉਹਦੇ ਵਿੱਚ ਮਿਲ ਗਏ, ਦੱਸਣ ਜੋਗੇ ਨਹੀਂ ਰਹੇ। ਕਾ ਕੀ ਏਕੈ ਦਰਸ ਤੁਹਾਰੋ। ਜਦ ਸਿੱਖਾਂ ਨੇ ਇਹ ਮਹਿਮਾ ਸੁਣੀ ਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲੋਂ, ਤਾਂ ਸਿੱਖਾਂ ਦੇ ਅੰਦਰ ਵੀ ਇਹ ਇੱਛਾ ਪੈਦਾ ਹੋਈ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਮਾਨੋ ਇਹ ਬੇਨਤੀ ਕਰਦੇ ਆ ਕਿ ਹੇ ਪਰਮੇਸ਼ਰ, ਐਸੇ ਜਿਹੜੇ ਤੇਰੇ ਪਿਆਰੇ ਤੇਰੇ ਦਰਸ਼ਨਾਂ ਦੀ ਇੱਛਾ ਰੱਖਦੇ ਹਨ, ਚਾਹਵਾਨ ਹਨ, ਨਾਨਕ ਉਨ ਸੰਗ ਮੋਹਿ ਉਧਾਰੋ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਦੀ ਸੰਗਤ ਨਾਲ ਮੇਲ ਕੇ ਮੈਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਕਰ ਦਿਓ, ਉਧਾਰਨਾ ਕਰੋ, ਮੇਰੀ ਕਲਿਆਣ ਕਰੋ। ਤਾਂ ਗੁਰੂ ਜਵਾਬ ਦਿੰਦੇ ਆ ਸਿੱਖ ਦੀ ਬੇਨਤੀ ਸੁਣ ਕੇ ਮਾਨੋ ਕੀ ਕਹਿੰਦੇ ਆ, ਸਿੱਖੋ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਆਓ ਫਿਰ ਜੇ ਤੁਸੀਂ ਵੀ ਆਪਣਾ ਉਧਾਰ ਚਾਹੁੰਦੇ ਹੋ ਤਾਂ ਉਸ ਪਰਮੇਸ਼ਰ ਦੇ ਸਿਮਰਨ ਦਾ ਜਾਪ ਕਰੀਏ, ਉਸ ਦੇ ਸੁੱਖ ਦੇਣ ਵਾਲੇ ਨਾਮ ਨਾਲ ਜੁੜਨਾ ਕਰੀਏ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸ਼ਰਾਮ। ਮਹਾਰਾਜ, ਇਹ ਨਾਮ ਮਿਲਦਾ ਕਿੱਥੋਂ ਆ? ਇਹ ਨਾਮ ਕਿੱਥੇ ਵਸਿਆ ਹੋਇਆ ਹੈ? ਇਸ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਆ? ਤਾਂ ਮੇਰੇ ਪ੍ਰੀਤਮ ਜੀ ਕਹਿੰਦੇ, ਇਸ ਦੀ ਪ੍ਰਾਪਤੀ ਭਗਤਾਂ ਦੀ ਸੰਗਤ ਵਿੱਚੋਂ। ਸੇਈ ਪਿਆਰਿਆਂ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਇਸ ਨਾਮ ਦੀ ਪ੍ਰਾਪਤੀ ਭਗਤਾਂ ਦੇ ਕੋਲੋਂ, ਗੁਰਮੁਖਾਂ ਦੇ ਕੋਲੋਂ ਹੁੰਦੀ ਆ। ਉਹਨਾਂ ਦੇ ਹਿਰਦੇ ਵਿੱਚ ਇਹ ਨਾਮ ਦਾ ਵਾਸਾ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸ਼ਰਾਮ। ਰਹਾਉ। ਰਹਾਉ ਦਾ ਮਤਲਬ ਹੁੰਦਾ ਹੈ ਕਿ ਜੋ ਰਹਾਉ ਵਾਲੀਆਂ ਇਹ ਦੋ ਪੰਕਤੀਆਂ ਹਨ ਗੁਰੂ ਪਿਆਰਿਓ, ਇਹ ਸਾਰੀ ਸੁਖਮਨੀ ਸਾਹਿਬ ਜੀ ਦਾ ਮੇਨ ਭਾਵ ਹੈ। ਪਹਿਲੇ ਪਦੇ ਦੀ ਜਿਹੜੀ ਹੈ ਕਥਾ ਸੰਪੂਰਨ ਹੋਈ, ਅੱਗੇ ਦੂਸਰਾ ਪਦਾ ਚੱਲਦਾ ਹੈ। ਇਸ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਪ੍ਰਭ ਕੈ ਸਿਮਰਨ ਗਰਭ ਨ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਫਿਰ ਸਿੱਖਾਂ ਨੇ ਪੁੱਛਿਆ, ਮਹਾਰਾਜ, ਇਸ ਪ੍ਰਭੂ ਦੇ ਸਿਮਰਨ ਦੀ ਮਹਿਮਾ ਦੱਸਣੀ ਕਰੋ। ਫਿਰ ਸਤਿਗੁਰੂ ਕਿਵੇਂ ਮਹਿਮਾ ਦੱਸਦੇ ਆ, ਇਹ ਆਪਾਂ ਅਗਲੇ ਦੀਵਾਨਾਂ ਦੇ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਅੱਜ ਦੀਆਂ ਵਿਚਾਰਾਂ ਨੂੰ ਇੱਥੇ ਹੀ ਰੋਕਦੇ ਹਾਂ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।